ਇਸ ਹਵੇਲੀ ਨੂੰ ਜਿਹੜਾ ਹੈ ਜਹਾਜ਼ ਹਵੇਲੀ ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ। ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਤੇ ਸਫ਼ਰ ਦੀ ਗੱਲ ਹੁੰਦੀ ਹੈ, ਤਾਂ ਦੀਵਾਨ ਟੋਡਰਮੱਲ ਦਾ ਨਾਮ ਵੀ ਜਿਹੜਾ ਹੈ ਸਾਹਮਣੇ ਆਉਂਦਾ ਹੈ। ਕੁਝ ਇਤਿਹਾਸਕਾਰ ਇਹ ਵੀ ਦੱਸਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਦੀਵਾਨ ਟੋਡਰਮੱਲ ਦੀ ਜਿਹੜੀ ਆ ਮੁਲਾਕਾਤ ਹੁੰਦੀ ਹੈ। ਸੇਠ ਸਾਹਿਬ ਨੇ, ਦੀਵਾਨ ਟੋਡਰਮੱਲ ਹੋਣਾਂ ਨੇ ਕੁਝ ਸੇਵਾ ਭੇਟ ਕਰਨੀ ਚਾਹੀ, ਤਾਂ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਨੂੰ ਬਚਨ ਕੀਤੇ ਸਨ ਕਿ ਸਮਾਂ ਆਉਣ ਤੇ ਉਹਨਾਂ ਦੀ ਸੇਵਾ ਜਿਹੜੀ ਉਹਨਾਂ ਦੇ ਕੋਲੋਂ ਆਪੇ ਲੈ ਲਈ ਜਾਵੇਗੀ। ਤਾਂ ਦੁਨੀਆ ਦੇ ਸਭ ਤੋਂ ਅਮੀਰ ਤੇ ਮਹਾਨ ਦੀਵਾਨ ਟੋਡਰਮੱਲ, ਜਿਨ੍ਹਾਂ ਦੇ ਵੱਲੋਂ ਕਿ 78,000 ਮੋਹਰਾਂ ਜਿਹੜੀਆਂ ਨੇ ਰੱਖ ਕੇ ਜ਼ਮੀਨ ਜਿਹੜੀ ਲਈ ਗਈ ਸੀ ਸੰਸਕਾਰ ਦੇ ਵਾਸਤੇ, ਜਿੱਥੇ ਦੀਵਾਨ ਟੋਡਰਮੱਲ ਹੋਣਾਂ ਦੇ ਵੱਲੋਂ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦੀ ਮ੍ਰਿਤਕ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ। ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਤੇ ਸਫ਼ਰ ਦੀ ਗੱਲ ਹੁੰਦੀ ਹੈ, ਤਾਂ ਦੀਵਾਨ ਟੋਡਰਮੱਲ ਦਾ ਨਾਮ ਵੀ ਜਿਹੜਾ ਹੈ ਸਾਹਮਣੇ ਆਉਂਦਾ ਹੈ, ਕਿਉਂਕਿ ਉਹ ਦੁਨੀਆ ਦੇ ਉਹ ਇਨਸਾਨ, ਉਹ ਅਮੀਰ ਇਨਸਾਨ ਸਨ, ਮਹਾਨ ਇਨਸਾਨ ਸਨ, ਜਿਨ੍ਹਾਂ ਨੇ ਸਭ ਤੋਂ ਮਹਿੰਗੀ ਜਗ੍ਹਾ ਖਰੀਦ ਕੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਦਾਹ ਸੰਸਕਾਰ ਕੀਤਾ ਸੀ। ਤਾਂ ਉਹਨਾਂ ਦੀ ਹਵੇਲੀ ਜਿਹੜੀ ਹੈ, ਉੱਥੇ ਅਸੀਂ ਅੱਜ ਮੌਜੂਦ ਹਾਂ, ਜਿਹੜੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਥਿਤ ਹੈ। ਇਸ ਹਵੇਲੀ ਦੇ ਵਿੱਚ ਦੀਵਾਨ ਟੋਡਰਮੱਲ ਰਿਹਾ ਕਰਦੇ ਸੀਗੇ। ਉਸ ਵਕਤ ਮੁਗਲਾਂ ਦੇ ਸਮੇਂ ਤੇ ਉਹ ਦੀਵਾਨਗੀ ਦੀ ਜਿਹੜੀ ਹੈ ਨੌਕਰੀ ਕਰਦੇ ਸਨ, ਦੀਵਾਨ ਦੀ ਪਦਵੀ ਉਹਨਾਂ ਨੂੰ ਹਾਸਲ ਸੀ। ਉਸ ਵਕਤ ਕਰਮਚਾਰੀ ਦੇ ਵਜੋਂ ਉਹਨਾਂ ਦੇ ਵੱਲੋਂ ਕੰਮ ਜਿਹੜਾ ਕੀਤਾ ਜਾਂਦਾ ਸੀ। ਤਾਂ ਇਸ ਹਵੇਲੀ ਨੂੰ ਜਿਹੜਾ ਹੈ ਜਹਾਜ਼ ਹਵੇਲੀ ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ, ਕਿਉਂਕਿ ਜੇਕਰ ਇਹ ਹਵੇਲੀ ਤੁਹਾਨੂੰ ਅਸੀਂ ਪੂਰੀ ਦਿਖਾਵਾਂਗੇ, ਇਹਨੂੰ ਜਹਾਜ਼ ਹਵੇਲੀ ਕਿਉਂ ਕਿਹਾ ਜਾਂਦਾ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਇਸ ਦਾ ਜੋ ਆਕਾਰ ਹੈ ਉਹ ਜਹਾਜ਼ ਦੇ ਵਾਂਗੂ ਹੈ, ਇਸ ਕਰਕੇ ਇਸ ਨੂੰ ਜਹਾਜ਼ ਹਵੇਲੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਤੇ ਟੋਡਰਮੱਲ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਮਾਤਾ ਜੀ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕੀਤਾ, ਆਓ ਤੁਹਾਨੂੰ ਅੱਜ ਉਹਨਾਂ ਦੀ ਹਵੇਲੀ ਦਿਖਾਉਂਦੇ ਹਾਂ ਤੇ ਤੁਹਾਨੂੰ ਉਹਨਾਂ ਦੇ ਇਤਿਹਾਸ ਦੇ ਨਾਲ ਵੀ ਜਾਣੂ ਕਰਵਾਉਂਦੇ ਹਾਂ। ਤਾਂ ਕੁਝ ਇਤਿਹਾਸਕਾਰਾਂ ਦੇ ਮੁਤਾਬਕ ਤੁਹਾਨੂੰ ਦੱਸ ਦਈਏ, ਦੀਵਾਨ ਟੋਡਰਮੱਲ ਦਾ ਜਿਹੜਾ ਜਨਮ ਹੈ ਸੰਗਰੂਰ ਦਾ ਹੈ, ਕਾਕੜੇ ਪਿੰਡ ਦਾ ਉਹਨਾਂ ਦਾ ਜਨਮ ਹੈ।
ਇਤਿਹਾਸਕਾਰ ਇਹ ਵੀ ਦੱਸਦੇ ਨੇ ਕਿ ਜਦੋਂ ਮਾਲਵੇ ਦੀ ਸੰਗਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਤਾਰਦੇ ਹੋਏ ਆ ਰਹੇ ਸਨ, ਤਾਂ ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਦੀਵਾਨ ਟੋਡਰਮੱਲ ਦੀ ਜਿਹੜੀ ਆ ਮੁਲਾਕਾਤ ਹੁੰਦੀ ਹੈ। ਗੁਰੂ ਸਾਹਿਬ ਦੇ ਨਾਲ ਜੋ ਸਿੰਘ ਹੁੰਦੇ ਨੇ, ਉਹਨਾਂ ਨੂੰ ਘਰ ਦੇ ਵਿੱਚ ਲਿਆਉਂਦੇ ਨੇ, ਪ੍ਰਸ਼ਾਦਾ ਪਾਣੀ ਜਿਹੜੀ ਹੈ ਟੋਡਰਮੱਲ ਹੋਣਾਂ ਦੇ ਵੱਲੋਂ ਛਕਾਈ ਜਾਂਦੀ ਹੈ। ਤਾਂ ਗੁਰੂ ਸਾਹਿਬ ਦੇ ਵੱਲੋਂ ਉਹਨਾਂ ਦੀ ਕੀਤੀ ਸੇਵਾ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਬਚਨ ਕੀਤੇ ਜਾਂਦੇ ਨੇ ਕਿ ਉਹਨਾਂ ਦਾ ਜਿਹੜਾ ਨਾਮ ਹੈ ਰਹਿੰਦੀ ਦੁਨੀਆ ਤੱਕ ਪ੍ਰਸਿੱਧ ਰਹੇਗਾ। ਤਾਂ ਉਸ ਤੋਂ ਬਾਅਦ ਜਦੋਂ ਖੁਸ਼ੀ ਦੇ ਵਿੱਚ ਸੇਠ ਸਾਹਿਬ ਨੇ, ਦੀਵਾਨ ਟੋਡਰਮੱਲ ਹੋਣਾਂ ਨੇ ਕੁਝ ਸੇਵਾ ਭੇਟ ਕਰਨੀ ਚਾਹੀ, ਤਾਂ ਕੁਝ ਇਤਿਹਾਸਕਾਰ ਇਹ ਵੀ ਦੱਸਦੇ ਨੇ ਕਿ ਹੱਸਦੇ ਹੋਏ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਨੂੰ ਬਚਨ ਕੀਤੇ ਸਨ ਕਿ ਸਮਾਂ ਆਉਣ ਤੇ ਉਹਨਾਂ ਦੀ ਸੇਵਾ ਜਿਹੜੀ ਉਹਨਾਂ ਦੇ ਕੋਲੋਂ ਆਪੇ ਲੈ ਲਈ ਜਾਵੇਗੀ। ਤਾਂ ਇਸ ਗੱਲ ਨੂੰ ਵੀ ਜਿਹੜਾ ਹੈ ਜੋੜਿਆ ਜਾਂਦਾ। ਤੇ ਇਸ ਵਕਤ ਅਸੀਂ ਦੀਵਾਨ ਟੋਡਰਮੱਲ ਦੀ ਹਵੇਲੀ ਦੇ ਵਿੱਚ ਮੌਜੂਦ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਹਿਖਾਨੇ ਦੀਆਂ ਨੀਹਾਂ ਜਿਹੜੀਆਂ ਨੇ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਇਹ ਜਹਾਜ਼ਨੁਮਾ ਹਵੇਲੀ ਹੈ ਦੀਵਾਨ ਟੋਡਰਮੱਲ ਹੋਣਾਂ ਦੀ, ਜੋ ਕਿ ਬਹੁਤ ਹੀ ਜ਼ਿਆਦਾ ਪੁਰਾਣੀ ਹੈ। ਮੁਗਲਾਂ ਦੇ ਸਮੇਂ ਦੀ ਇਹ ਇਮਾਰਤ ਜਿਹੜੀ ਹੈ ਬਣੀ ਹੋਈ ਹੈ। ਤਾਂ ਇਸ ਵਕਤ ਇਹ ਜੋ ਇਮਾਰਤ ਹੈ, ਇਹ ਖੰਡਰ ਰੂਪੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਅਗਲਾ ਹਿੱਸਾ ਤਾਂ ਦੇਖ ਸਕਦੇ ਆ ਕਿ ਬਿਲਕੁਲ ਢੱਠਿਆ ਹੋਇਆ ਨਜ਼ਰ ਆ ਰਿਹਾ। ਸਿਰਫ ਇੱਕ ਦੋ ਦੀਵਾਰਾਂ ਨੇ ਤੇ ਨਾਲ ਨੀਹਾਂ ਹੀ ਸਿਰਫ ਜਿਹੜੀਆਂ ਦਿਖ ਰਹੀਆਂ ਨੇ, ਜਿੱਥੇ ਕਿ ਲਿਖਿਆ ਗਿਆ ਕਿ ਇਹ ਤਹਿਖਾਨੇ ਦੇ ਕਮਰਿਆਂ ਦੀਆਂ ਨੀਹਾਂ ਨੇ। ਤਾਂ ਤਹਿਖਾਨੇ ਜਿਹੜੇ ਨੇ ਪਹਿਲੇ ਸਮੇਂ ਦੇ ਵਿੱਚ ਬਣਾਏ ਜਾਂਦੇ ਸਨ ਘਰਾਂ ਦੇ ਵਿੱਚ। ਤਾਂ ਸਰਹਿੰਦੀ ਇੱਟਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਹਵੇਲੀ ਦਾ ਜਿਹੜਾ ਨਿਰਮਾਣ ਹੋਇਆ ਸੀ। ਤਾਂ ਦੂਸਰੇ ਤਰਫੋਂ ਵੀ ਤੁਹਾਨੂੰ ਦਿਖਾ ਦਈਏ, ਇਹ ਜਿਹੜੀ ਹਵੇਲੀ ਹੈ ਇਸ ਨੂੰ ਵੀ ਜਿਹੜਾ ਕਿੰਨੇ ਵਧੀਆ ਤਰੀਕੇ ਨਾਲ ਡਿਜ਼ਾਈਨ ਜਿਹੜਾ ਕੀਤਾ ਗਿਆ ਸੀ, ਆਲੇ ਬਣਾਏ ਗਏ ਸੀ, ਰੌਸ਼ਨਦਾਨ ਬਣਾਏ ਗਏ ਸੀ, ਬਾਖੂਬੀ ਵਧੀਆ ਇਸ ਦੇ ਉੱਤੇ ਜਿਹੜੀ ਹੈ ਚਿੱਤਰਕਾਰੀ ਜਿਹੜੀ ਕੀਤੀ ਗਈ ਸੀ। ਪਰ ਹੁਣ ਇਹ ਇਮਾਰਤ ਜਿਹੜੀ ਹੈ ਟੁੱਟੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਵਕਤ ਵਜ਼ੀਰ ਖਾਨ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਉੱਤੇ ਤੇ ਮਾਤਾ ਗੁਜਰ ਕੌਰ ਜੀ ਦੇ ਉੱਤੇ ਫਤਵਾ ਜਾਰੀ ਕਰ ਦਿੱਤਾ ਸੀ, ਉਹਨਾਂ ਨੂੰ ਨੀਹਾਂ 'ਚ ਚਿਣਾ ਦਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਜਦੋਂ ਮਾਤਾ ਗੁਜਰ ਕੌਰ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਸਾਹਿਬਜ਼ਾਦੇ ਜਿਹੜੇ ਨੇ ਸ਼ਹੀਦ ਹੋ ਚੁੱਕੇ ਨੇ, ਤਾਂ ਉਹ ਵੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਗੁਰੂ ਚਰਨਾਂ ਦੇ ਵਿੱਚ ਜਾ ਨਿਵਾਸਦੇ ਨੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ, ਇਤਿਹਾਸਕਾਰ ਦੱਸਦੇ ਨੇ ਕਿ ਉਹਨਾਂ ਦੀਆਂ ਜਿਹੜੇ ਉਹਨਾਂ ਦੇ ਮ੍ਰਿਤਕ ਦੇਹਾਂ ਸੀਗੀਆਂ, ਉਹਨਾਂ ਨੂੰ ਇੱਕ ਨਦੀ ਦੇ ਕਿਨਾਰੇ ਜਿਹੜਾ ਸੁੱਟ ਦਿੱਤਾ ਗਿਆ ਸੀ। ਤਾਂ ਉਸ ਤੋਂ ਬਾਅਦ ਦੀਵਾਨ ਟੋਡਰਮੱਲ ਤੇ ਉਹਨਾਂ ਦੇ ਨਾਲ ਭਾਈ ਮੋਤੀ ਰਾਮ ਮਹਿਰਾ ਜੀ ਹੋਣਾਂ ਵੱਲੋਂ ਇਹ ਸੇਵਾ ਨਿਭਾਈ ਗਈ ਸੀ, ਉਹਨਾਂ ਦੇ ਵੱਲੋਂ ਸੰਸਕਾਰ ਦੀ ਸੇਵਾ ਜਿਹੜੀ ਹੈ ਨਿਭਾਈ ਗਈ ਸੀ। ਤਾਂ ਦੁਨੀਆ ਦੇ ਸਭ ਤੋਂ ਅਮੀਰ ਤੇ ਮਹਾਨ ਦੀਵਾਨ ਟੋਡਰਮੱਲ, ਜਿਨ੍ਹਾਂ ਦੇ ਵੱਲੋਂ ਕਿ 78,000 ਮੋਹਰਾਂ ਜਿਹੜੀਆਂ ਨੇ ਰੱਖ ਕੇ ਜ਼ਮੀਨ ਜਿਹੜੀ ਲਈ ਗਈ ਸੀ ਸੰਸਕਾਰ ਦੇ ਵਾਸਤੇ, ਜਿੱਥੇ ਦੀਵਾਨ ਟੋਡਰਮੱਲ ਹੋਣਾਂ ਦੇ ਵੱਲੋਂ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦੀ ਮ੍ਰਿਤਕ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ। ਤੇ ਉਹਦੇ ਵਿੱਚ ਹੀ ਤੁਹਾਨੂੰ ਦੱਸ ਦਈਏ, ਭਾਈ ਮੋਤੀ ਰਾਮ ਮਹਿਰਾ ਜੀ ਜੋ ਨੇ ਉਹਨਾਂ ਦੇ ਵੱਲੋਂ ਜਦੋਂ ਸੰਸਕਾਰ ਦੀ ਸੇਵਾ ਸੀ, ਉਸ ਦੇ ਲਈ ਚੰਦਨ ਦੀ ਜਿਹੜੀ ਲੱਕੜੀ ਹੈ ਉਹ ਉਸ ਵੇਲੇ ਉਹਨਾਂ ਉਪਲਬਧ ਕਰਵਾਈ ਹੈ। ਤਾਂ ਕੁਝ ਇਤਿਹਾਸਕਾਰ ਜਗ੍ਹਾ ਨੂੰ ਜਿਹੜਾ ਦੱਸਦੇ ਨੇ ਕਿ ਸਭ ਤੋਂ ਮਹਿੰਗੀ ਜਗ੍ਹਾ, ਕਿਉਂਕਿ ਜੇਕਰ ਅੱਜ ਦੀ ਉਸ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 2 ਅਰਬ ਤੋਂ ਵੀ ਕਿਤੇ ਵੱਧ ਉਸ ਜਗ੍ਹਾ ਦੀ ਜਿਹੜੀ ਕੀਮਤ ਹੈ। ਤਾਂ ਉਸ ਜਗ੍ਹਾ ਦੇ ਉੱਤੇ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਸਾਹਿਬਜ਼ਾਦੇ ਜੋ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਜਿਹੜਾ ਦੀਵਾਨ ਟੋਡਰਮੱਲ ਹੋਣਾਂ ਦੇ ਵੱਲੋਂ ਕਰਵਾਇਆ ਗਿਆ ਸੀ। ਤਾਂ ਜਦੋਂ ਸੰਸਕਾਰ ਦੀ ਗੱਲ ਕੀਤੀ ਗਈ ਸੀ 14 ਪੋਹ ਨੂੰ, ਜਦੋਂ ਨਵਾਬ ਦੇ ਨਾਲ ਗੱਲ ਕੀਤੀ ਗਈ ਸੀ ਟੋਡਰਮੱਲ ਹੋਣਾਂ ਦੇ ਵੱਲੋਂ ਕਿ ਉਹ ਜਿਹੜੇ ਨੇ ਮ੍ਰਿਤਕ ਦੇਹਾਂ ਦਾ ਸੰਸਕਾਰ ਕਰਨਾ ਚਾਹੁੰਦੇ ਨੇ, ਤੇ ਨਵਾਬ ਦੇ ਵੱਲੋਂ ਇਹ ਸ਼ਰਤ ਜਿਹੜੀ ਰੱਖੀ ਗਈ ਸੀ ਕਿ ਮੁਗਲਾਂ ਦੀ ਕਿਸੇ ਵੀ ਜ਼ਮੀਨ ਦੇ ਉੱਤੇ ਜੋ ਹੈ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਾ ਜਿਹੜੇ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਨੇ, ਉਹਨਾਂ ਦੇ ਦਾਹ ਸੰਸਕਾਰ ਨਹੀਂ ਹੋਣਗੇ। ਉਹਨਾਂ ਇੱਕ ਸ਼ਰਤ ਰੱਖੀ ਸੀ ਨਵਾਬ ਨੇ ਕਿ ਜਗ੍ਹਾ ਮੁੱਲ ਖਰੀਦਣੀ ਪਵੇਗੀ। ਤਾਂ ਤੁਹਾਨੂੰ ਦੱਸ ਦਈਏ, ਮੋਹਰਾਂ ਖੜੀਆਂ ਕਰਕੇ 78,000 ਮੋਹਰਾਂ ਜਿਹੜੀਆਂ ਨੇ ਦੀਵਾਨ ਟੋਡਰਮੱਲ ਦੇ ਵੱਲੋਂ ਖੜੀਆਂ ਕਰਕੇ ਜਗ੍ਹਾ ਲਈ ਗਈ ਸੀ। ਉਸ ਜਗ੍ਹਾ ਦੇ ਉੱਤੇ ਜਿਹੜਾ ਦਾਹ ਸੰਸਕਾਰ ਕੀਤਾ ਗਿਆ ਸੀ। ਜਿਸ ਵਕਤ ਦੀਵਾਨ ਟੋਡਰਮੱਲ ਹੋਣਾਂ ਦੇ ਵੱਲੋਂ ਮਾਤਾ ਗੁਜਰ ਕੌਰ ਜੀ ਤੇ ਦੋਵਾਂ ਸਾਹਿਬਜ਼ਾਦਿਆਂ ਦੇ ਦਾਹ ਸੰਸਕਾਰ ਨੂੰ ਕੀਤਾ ਗਿਆ, ਉਸ ਵਕਤ ਉਹਨਾਂ ਦੇ ਭਰਾ ਤੇ ਉਹਨਾਂ ਦੀ ਸੁਪਤਨੀ ਵੀ ਉਸ ਵੇਲੇ ਉਹਨਾਂ ਦੇ ਨਾਲ ਮੌਜੂਦ ਸੀ। ਤਾਂ ਇਸ ਸੇਵਾ ਦੇ ਵਿੱਚ ਭਾਈ ਮੋਤੀ ਰਾਮ ਜੀ ਮਹਿਰਾ ਹੋਣਾਂ ਦੇ ਵੱਲੋਂ, ਤੁਹਾਨੂੰ ਦੱਸ ਦਈਏ, ਜਿਹੜੀ ਚੰਦਨ ਦੀ ਲੱਕੜੀ ਦੀ ਸੇਵਾ ਕੀਤੀ ਗਈ ਸੀ, ਬਾਲਣ ਦੀ ਸੇਵਾ ਕੀਤੀ ਗਈ ਸੀ। ਤਾਂ ਇਹ ਉਸ ਹੀ ਮਹਾਨ ਜੋ ਸ਼ਖਸੀਅਤ ਨੇ ਦੀਵਾਨ ਟੋਡਰਮੱਲ ਜੀ, ਉਹਨਾਂ ਦੀ ਹਵੇਲੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਥਾਂ ਦੇ ਉੱਤੇ ਤੁਹਾਨੂੰ ਜਿਹੜੀ ਹੈ ਸਰਹਿੰਦੀ ਇੱਟਾਂ ਦੀ ਬਣਾਈ ਹੋਈ ਜਿਹੜੀ ਹਵੇਲੀ ਹੈ, ਇਹ ਤੁਹਾਨੂੰ ਦਿਖ ਰਹੀ ਹੈ, ਜਿਹੜੀ ਕਿ ਬਹੁਤ ਹੀ ਜ਼ਿਆਦਾ ਪੁਰਾਣੀ ਹੈ ਔਰ ਬਹੁਤ ਹੀ ਵੱਡੀ ਜਹਾਜ਼ਨੁਮਾ ਹਵੇਲੀ ਜਿਹੜੀ ਹੈ ਇੱਥੇ ਬਣਾਈ ਗਈ ਹੈ। ਔਰ ਹੁਣ ਤੁਹਾਨੂੰ ਦੱਸ ਦਈਏ, ਲਗਾਤਾਰ ਇਸ ਨੂੰ ਇਤਿਹਾਸਿਕ ਇਹਦੀ ਮਹੱਤਤਾ ਜ਼ਿੰਦਾ ਰੱਖਣ ਵਾਸਤੇ ਪੁਰਾਤੱਤਵ ਵਿਭਾਗ ਦੇ ਵੱਲੋਂ ਜਿਹੜੀ ਹੈ ਇਸ ਦੀ ਦੁਬਾਰਾ ਤੋਂ ਥੋੜੀ ਜਿਹੀ ਰਿਪੇਅਰ ਜਿਹੜੀ ਕਰਵਾਣੀ ਸ਼ੁਰੂ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਥਾਂ ਦੇ ਉੱਤੇ ਬਕਾਇਦਾ ਪਾਣੀ ਦਾ ਪ੍ਰਬੰਧ ਵੀ ਜਿਹੜਾ ਕੀਤਾ ਗਿਆ ਸੀ। ਤਾਂ ਹੁਣ ਇਸ ਹਵੇਲੀ ਦੇ ਉੱਤੇ ਬਕਾਇਦਾ ਜਿਹੜਾ ਕੰਮ ਜਾਰੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਸਰੀ ਪਾਣੀ ਦੀ ਹੋਂਦ ਜਿਹੜੀ ਹੈ ਇਸ ਥਾਂ ਤੇ ਸੀ। ਤਾਂ ਬਿਲਕੁਲ ਤੁਸੀਂ ਰਸੋਈ ਸਟੋਰ ਵੀ ਦੇਖ ਸਕਦੇ ਹੋ, ਉਸ ਵਕਤ ਦਾ ਰਸੋਈ ਸਟੋਰ ਜਿਹੜਾ ਕਿ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ, ਕਾਫੀ ਛੋਟਾ ਹੈ, ਪਰ ਅਲੱਗ-ਅਲੱਗ ਤਰੀਕੇ ਦੇ ਨਾਲ ਇਸ ਨੂੰ ਡਿਜ਼ਾਈਨ ਜਿਹੜਾ ਉਸ ਵਕਤ ਕੀਤਾ ਗਿਆ ਸੀ। ਤਾਂ ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਵਿਰੋਧ ਦੇ ਵਿੱਚ ਜ਼ਮੀਨ ਖਰੀਦ ਕੇ ਜਿਹੜਾ ਸੰਸਕਾਰ ਕੀਤਾ ਗਿਆ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ, ਉਸ ਤੋਂ ਬਾਅਦ ਦੀਵਾਨ ਟੋਡਰਮਲ ਤੇ ਇਹਨਾਂ ਦੇ ਪਰਿਵਾਰ ਦੇ ਉੱਤੇ ਕਾਫੀ ਤਸ਼ੱਦਦ ਹੋਈ ਹੈ ਤੇ ਨਵਾਬ ਦੇ ਵੱਲੋਂ, ਸਰਹੰਦ ਦੇ ਨਵਾਬ ਦੇ ਵੱਲੋਂ ਇਹ ਜਿਹੜੀ ਹਵੇਲੀ ਹੈ ਇਸ ਨੂੰ ਨਸ਼ਟ ਕਰਵਾ ਦਿੱਤਾ ਗਿਆ ਸੀਗਾ। ਤਾਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਟੋਡਰਮਲ ਹੋਣਾਂ ਦੀ ਉਸ ਹਵੇਲੀ ਦੀਆਂ, ਜਿਨ੍ਹਾਂ ਨੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਸੀ, ਉਹਨਾਂ ਦੇ ਸੰਸਕਾਰ ਵਾਸਤੇ ਜਗ੍ਹਾ ਜਿਹੜੀ ਖਰੀਦੀ ਸੀ, ਤਾਂ ਉਹਨਾਂ ਦਾ ਇਹ ਘਰ ਸੀ। ਤੁਸੀਂ ਦੇਖ ਸਕਦੇ ਹੋ ਇੱਥੇ ਉਹ ਰਹਿੰਦੇ ਸਨ ਤੇ ਇੱਥੋਂ ਦੀ ਇੱਥੇ ਚੁੱਲ੍ਹਾ ਜਿਹੜਾ ਪਿਆ ਸੀਗਾ ਔਰ ਜਿਹੜੀਆਂ ਚਿਮਨੀਆਂ ਅਸੀਂ ਲੋਕ ਹੁਣ ਲਗਾਉਂਦੇ ਹਾਂ, ਪਹਿਲੇ ਸਮੇਂ ਤੇ ਇਹ ਚਿਮਨੀ ਜਿਹੜੀ ਹੈ ਇਹ ਹੋਇਆ ਕਰਦੀ ਸੀ, ਕਿਉਂਕਿ ਜਦੋਂ ਚੁੱਲ੍ਹੇ ਤੇ ਰੋਟੀ ਪੱਕਦੀ ਸੀ, ਧੂੰਆਂ ਹੋਇਆ ਕਰਦਾ ਸੀ, ਤਾਂ ਇਸ ਚਿਮਨੀ ਦੇ ਰਾਹੀਂ ਜਿਹੜਾ ਧੂੰਆਂ ਬਾਹਰ ਨੂੰ ਜਾਂਦਾ ਸੀ। ਤਾਂ ਤਸਵੀਰਾਂ ਤੁਹਾਨੂੰ ਦੀਵਾਨ ਟੋਡਰਮਲ ਦੀ ਹਵੇਲੀ ਦੀਆਂ ਅਸੀਂ ਦਿਖਾ ਰਹੇ ਹਾਂ ਤੇ ਹੋਰ ਵੀ ਤਸਵੀਰਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ। ਬਹੁਤ ਵੱਡੀ ਹਵੇਲੀ ਜਿਹੜੀ ਹੈ, ਜਹਾਜ਼ਨੁਮਾ ਹਵੇਲੀ ਜਿਹੜੀ ਹੈ ਬਣਾਈ ਗਈ ਹੈ, ਜੋ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਵੀ ਮੌਜੂਦ ਹੈ। ਤਾਂ ਬਿਲਕੁਲ ਦੇਖ ਸਕਦੇ ਹੋ ਪੁਰਾਣੇ ਤਰੀਕੇ ਦੇ ਨਾਲ ਆਲੇ ਜਿਹੜੇ ਨੇ ਬਣਾਏ ਗਏ ਨੇ ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਇਹ ਸਾਰੀ ਪੁਰਾਣੀ ਇੱਟਾਂ ਦੀ ਬਣੀ ਹੋਈ ਹਵੇਲੀ ਹੈ। ਹਵੇਲੀ ਹੈ ਦੀਵਾਨ ਟੋਡਰਮਲ ਦੀ, ਜੋ ਕਿ ਮੁਗਲਾਂ ਦੇ ਸਮੇਂ ਦੇ ਵਿੱਚ ਕਰਮਚਾਰੀ ਸਨ, ਦੀਵਾਨ ਸਨ। ਤਾਂ ਇਹਨਾਂ ਦੇ ਵੱਲੋਂ ਜਿਹੜੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਵਿੱਚ ਭੂਮਿਕਾ ਜਿਹੜੀ ਹੈ ਨਿਭਾਈ ਗਈ ਹੈ। ਤਾਂ ਹਵੇਲੀ ਜਿਹੜੀ ਹੈ ਪੁਰਾਣੇ ਸਮੇਂ ਤੇ ਜਿਵੇਂ ਰਾਜੇ ਮਹਾਰਾਜਿਆਂ ਦੇ ਮਹਿਲ ਬਣਦੇ ਸੀ, ਉਸੇ ਤਰੀਕੇ ਦੇ ਨਾਲ ਇਹ ਜੋ ਹਵੇਲੀ ਹੈ ਉਸ ਵੇਲੇ ਦੀ ਡਿਜ਼ਾਈਨ ਕੀਤੀ ਗਈ ਹੈ ਔਰ ਕਾਫੀ ਪੁਰਾਣੀ ਹਵੇਲੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਛੋਟੀਆਂ ਇੱਟਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਤਾਂ ਇਹ ਲਾਂਗਰੀ ਦਾ ਜਿਹੜਾ ਕਮਰਾ ਹੋਇਆ ਕਰਦਾ ਸੀ, ਜੋ ਕਿ ਫਿਲਹਾਲ ਢੱਠ ਚੁੱਕਾ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਵੀ ਪੁਰਾਣੇ ਤਰੀਕੇ ਦੇ ਨਾਲ ਜਿਹੜੇ ਆਲੇ ਨੇ ਉਹ ਬਣਾਏ ਗਏ ਨੇ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਸੰਗਤਾਂ ਦੇ ਵੱਲੋਂ ਜਿਹੜਾ ਇਸ ਥਾਂ ਦੇ ਉੱਤੇ ਆ ਕੇ ਇਤਿਹਾਸ ਵੀ ਜਿਹੜਾ ਪੜ੍ਹਿਆ ਜਾ ਰਿਹਾ ਔਰ ਇੱਥੇ ਦਾ ਜੋ ਇਤਿਹਾਸ ਹੈ ਉਹ ਵੀ ਲਿਖ ਕੇ ਲਗਾਇਆ ਗਿਆ ਹੈ। ਤਾਂ ਦੇਖ ਸਕਦੇ ਹੋ ਸੰਗਤਾਂ ਦੇ ਪ੍ਰਬੰਧ ਦੇ ਲਈ ਹੁਣ ਥੋੜੀ ਸਾਫ਼ ਸਫਾਈ ਕਰਕੇ ਮੈਟ ਇਸ ਜਗ੍ਹਾ ਦੇ ਉੱਤੇ ਵਿਛਾ ਦਿੱਤੇ ਗਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ। ਜੇਕਰ ਛੱਤਾਂ ਵੀ ਤੁਹਾਨੂੰ ਦਿਖਾਈਆਂ ਜਾਣ ਤਾਂ ਛੱਤਾਂ ਤੋਂ ਵੀ ਕਲੀਅਰ ਹੁੰਦਾ ਹੈ ਕਿ ਇਹ ਇਮਾਰਤ ਜਿਹੜੀ ਹੈ ਕਿੰਨੇ ਵਧੀਆ ਤਰੀਕੇ ਦੇ ਨਾਲ ਉਸ ਵਕਤ ਡਿਜ਼ਾਈਨ ਜਿਹੜੀ ਹੈ ਕੀਤੀ ਗਈ ਹੋਵੇਗੀ। ਤਾਂ ਦੇਖ ਸਕਦੇ ਹੋ ਹਵਾ ਦੇ ਪ੍ਰਬੰਧ ਲਈ ਵੱਡੇ ਵੱਡੇ ਜਿਹੜੇ ਰੋਸ਼ਨਦਾਨ ਨੇ, ਰੋਸ਼ਨੀ ਲਈ, ਹਵਾ ਲਈ ਜਿਹੜੇ ਇਸ ਹਵੇਲੀ ਦੇ ਵਿੱਚ ਬਣਾਏ ਗਏ ਸਨ।
ਤਾਂ ਮੁਗਲਾਂ ਦੇ ਸਮੇਂ ਦੀ ਬਣੀ ਇਸ ਇਮਾਰਤ ਦੇ ਉੱਤੇ ਪੁਰਾਣਾ ਪਲਸਤਰ ਵੀ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਕਿ ਪੁਰਾਣੇ ਸਮੇਂ ਤੇ ਕੰਧਾਂ ਤੇ ਅਜਿਹਾ ਪਲਸਤਰ ਜਿਹੜਾ ਹੋਇਆ ਕਰਦਾ ਸੀ। ਕੁਝ ਇਤਿਹਾਸਕਾਰ ਜਿਹੜੇ ਨੇ, ਉਹਨਾਂ ਦੇ ਇਤਿਹਾਸ ਨੂੰ ਕੁਝ ਇਸ ਤਰੀਕੇ ਨਾਲ ਵੀ ਦਰਸਾਉਂਦੇ ਨੇ। ਉਹ ਦੱਸਦੇ ਨੇ ਕਿ ਜਦੋਂ ਗੁਰੂ ਰਾਮਦਾਸ ਸਾਹਿਬ ਜੀ ਅੰਮ੍ਰਿਤ ਸਰੋਵਰ ਜਦੋਂ ਬਣਾਇਆ ਸਨ, ਉਸ ਦੀ ਜਦੋਂ ਕਾਰ ਸੇਵਾ ਚੱਲ ਰਹੀ ਸੀ, ਤਾਂ ਉਸ ਵਕਤ ਭਾਈ ਦੀਵਾਨ ਟੋਡਰਮਲ ਜੋ ਨੇ, ਇਹਨਾਂ ਦੇ ਵੱਡੇ ਵਡੇਰੇ ਜਿਹੜੇ ਨੇ, ਉਸ ਵਕਤ ਗੁਰੂ ਰਾਮਦਾਸ ਸਾਹਿਬ ਕੋਲ ਪਹੁੰਚੇ ਸਨ। ਉਹਨਾਂ ਸੋਢੀ ਪਾਤਸ਼ਾਹ ਦੇ ਕੋਲ ਬੇਨਤੀ ਕੀਤੀ ਸੀ ਕਿ ਸਾਡੇ ਘਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਦਾ ਆਲਮ ਹੈ ਤੇ ਸਾਨੂੰ ਬਖਸ਼ਿਸ਼ ਕਰੋ। ਤਾਂ ਤੁਹਾਨੂੰ ਦੱਸ ਦਈਏ, ਇਹ ਵੀ ਦੱਸਿਆ ਜਾ ਰਿਹਾ ਕਿ ਸੋਢੀ ਪਾਤਸ਼ਾਹ ਨੇ ਇਹਨਾਂ ਨੂੰ ਸਰੋਤਾਂ ਨਾਲ, ਧਨ ਦੌਲਤ ਦੇ ਨਾਲ ਵੀ ਨਵਾਜਿਆ ਸੀ। ਤਾਂ ਇਸ ਤਰੀਕੇ ਦੀ ਜਿਹੜਾ ਇਤਿਹਾਸਕਾਰ ਜਿਹੜੇ ਆ, ਇਹ ਵੀ ਗੱਲਾਂ ਜਿਹੜੀਆਂ ਦੱਸਦੇ ਨੇ। ਤਾਂ ਹੋਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਦੋਂ ਬਾਹਰ ਨਿਕਲ ਕੇ ਆਉਂਦੇ ਆ ਹਵੇਲੀ ਤੋਂ, ਤਾਂ ਇੱਥੇ ਤੁਹਾਨੂੰ ਪੁਰਾਣਾ ਸਵਿਮਿੰਗ ਪੂਲ ਜਿਹੜਾ ਨਜ਼ਰ ਆਉਂਦਾ ਹੈ, ਜਿਹੜਾ ਕਿ ਨਹਾਉਣ ਦੇ ਕੰਮ ਉਸ ਵਕਤ ਆਇਆ ਕਰਦਾ ਸੀ। ਤਾਂ ਰਾਜ ਘਰਾਣਿਆਂ ਦੇ ਵਾਂਗੂ ਇਹ ਜਹਾਜ਼ ਹਵੇਲੀ ਜਿਹੜੀ ਹੈ, ਮੁਗਲਾਂ ਦੇ ਸਮੇਂ ਦੀ ਡਿਜ਼ਾਈਨ ਕੀਤੀ ਗਈ ਹੈ। ਦੀਵਾਨ ਟੋਡਰਮਲ ਦਾ ਇਹ ਘਰ ਹੈ, ਜਿੱਥੇ ਉਹਨਾਂ ਦਾ ਪਰਿਵਾਰ ਵਸਦਾ ਸੀ, ਜਿੱਥੇ ਉਹ ਰਹਿੰਦੇ ਸਨ, ਕਿਉਂਕਿ ਉਸ ਵਕਤ ਕਾਫੀ ਅੱਛੀ ਪੋਸਟ ਦੇ ਉੱਤੇ ਦੀਵਾਨ ਟੋਡਰਮਲ ਜਿਹੜੇ ਨੇ ਕੰਮ ਕਰਿਆ ਕਰਦੇ ਸਨ। ਤਾਂ ਹੋਰ ਵੀ ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤਾਂ ਇੱਥੇ ਰੱਸੀਆਂ ਬਿਲਕੁਲ ਬੰਨ੍ਹ ਦਿੱਤੀਆਂ ਗਈਆਂ ਨੇ, ਕਿਉਂਕਿ ਫਿਲਹਾਲ ਇਸ ਇਮਾਰਤ ਦੇ ਉੱਤੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਇਸ ਨੂੰ ਮੁਰੰਮਤ ਜਿਹੜੀ ਹੈ ਇਸ ਦੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤਹਿਖਾਨੇ ਤੱਕ ਜਾਣ ਦੇ ਲਈ ਜਿਹੜੀਆਂ ਪੌੜੀਆਂ ਨੀਚਿਓਂ ਦੀ ਉਤਰਦੀਆਂ ਨੇ, ਤਾਂ ਤਹਿਖਾਨੇ ਤੱਕ ਇਹ ਜਾਣ ਵਾਲਾ ਰਸਤਾ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਅਗਲੇ ਹਿੱਸੇ ਤਹਿਖਾਨੇ ਜਿਹੜੇ ਬਣਾਏ ਗਏ ਸੀ, ਪਿਛਲੇ ਹਿੱਸੇ ਦੇ ਵਿੱਚ ਕਮਰੇ ਦੇਖਣ ਨੂੰ ਮਿਲੇ ਸਨ, ਤਾਂ ਵੱਡੇ ਵੱਡੇ ਆਲੇ ਵੀ ਜਿਹੜੇ ਦੇਖੇ ਸਨ। ਤਾਂ ਇਹ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਤੇ ਚੁਬਾਰੇ ਤੇ ਜਾਣ ਨੂੰ ਪੌੜੀਆਂ ਜਿਹੜੀਆਂ ਨੇ ਬਣੀਆਂ ਹੋਈਆਂ ਸਨ। ਫਿਲਹਾਲ ਇਮਾਰਤ ਬਹੁਤ ਜ਼ਿਆਦਾ ਪੁਰਾਣੀ ਹੋਣ ਦੇ ਕਰਕੇ ਜਿਹੜੀ ਇਹ ਹਵੇਲੀ ਹੈ, ਇਹ ਟੁੱਟ ਚੁੱਕੀ ਹੈ, ਕਿਉਂਕਿ ਇਹ ਵੀ ਦੱਸਿਆ ਜਾਂਦਾ ਕਿ ਜਿਸ ਵਕਤ ਨਵਾਬ ਸਰਹੰਦ ਨੂੰ ਪਤਾ ਲੱਗਿਆ ਸੀ ਕਿ ਇਹਨਾਂ ਨੇ ਜ਼ਮੀਨ ਖਰੀਦ ਕੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਦਾਹ ਸੰਸਕਾਰ ਕੀਤਾ ਹੈ, ਉਸ ਤੋਂ ਬਾਅਦ ਟੋਡਰਮਲ ਦੀ ਹਵੇਲੀ ਨੂੰ ਨਸ਼ਟ ਵੀ ਜਿਹੜਾ ਕਰਵਾ ਦਿੱਤਾ ਗਿਆ ਸੀ। ਕਈ ਇਤਿਹਾਸਕਾਰ ਇਹ ਵੀ ਗੱਲਾਂ ਜਿਹੜੀਆਂ ਨੇ ਦੱਸਦੀਆਂ ਨੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਥਾਂ ਦੇ ਉੱਤੇ ਜਿਹੜਾ ਹੈ ਬਾਥਰੂਮ ਬਣਾਇਆ ਗਿਆ ਸੀ। ਬਕਾਇਦਾ ਪੁਰਾਣੇ ਸਮੇਂ ਤੇ ਪਾਣੀ ਦੇ ਨਿਕਾਸ ਦੀ ਨਾਲੀ ਵੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਪੁਰਾਣੀ ਬਣੀ ਹੋਈ ਨਜ਼ਰ ਆ ਰਹੀ ਹੈ। ਹੋ ਸਕਦਾ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਇੱਥੇ ਕੋਈ ਨਲਕਾ ਵਗੈਰਾ ਵੀ ਜਿਹੜਾ ਲੱਗਿਆ ਹੋਵੇ ਪਾਣੀ ਦੀ ਨਿਕਾਸੀ ਦੇ ਲਈ। ਨਾਲੀ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਬਾਥਰੂਮ ਉਸ ਵਕਤ ਦਾ ਬਣਾਇਆ ਗਿਆ ਸੀ। ਤਾਂ ਪਹਿਲੇ ਹਿੱਸੇ ਦੇ ਵਿੱਚ ਤਹਿਖਾਨਾ ਬਣਾਇਆ ਗਿਆ ਸੀ, ਕਮਰੇ ਬਣਾਏ ਗਏ ਸੀ, ਬਾਥਰੂਮ ਬਣਾਏ ਗਏ ਸੀ, ਚੁਬਾਰੇ ਤੇ ਜਾਣ ਲਈ ਪੌੜੀਆਂ ਸਨ। ਤਾਂ ਜਹਾਜ਼ਨੁਮਾ ਹਵੇਲੀ ਜਿਹੜੀ ਹੈ, ਇਸ ਦੀਆਂ ਤਸਵੀਰਾਂ Live Punjabitv ਦੇ ਰਾਹੀਂ ਤੁਸੀਂ ਦੇਖ ਰਹੇ ਹੋ। ਇਹ ਉਹ ਦੀਵਾਨ ਟੋਡਰਮਲ ਦੀ ਹਵੇਲੀ ਹੈ। ਜਦੋਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਦੇ ਸਫ਼ਰ ਦੀ ਗੱਲ ਆਉਂਦੀ ਹੈ ਤੇ ਦੀਵਾਨ ਟੋਡਰਮਲ ਹੋਣਾ ਦਾ ਨਾਮ ਵੀ ਸਾਹਮਣੇ ਆਉਂਦਾ ਹੈ, ਕਿਉਂਕਿ ਦੀਵਾਨ ਟੋਡਰਮਲ ਹੋਣਾ ਦੇ ਵੱਲੋਂ ਉਸ ਵਕਤ ਸਭ ਤੋਂ ਮਹਿੰਗੀ ਜ਼ਮੀਨ ਖਰੀਦ ਕੇ ਜਿਹੜਾ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦਾ ਦਾਹ ਸੰਸਕਾਰ ਕੀਤਾ ਸੀ। ਤਾਂ ਤੁਹਾਨੂੰ ਦੱਸ ਦਈਏ, ਜਿਸ ਵਕਤ ਫਤਵਾ ਜਾਰੀ ਕਰ ਦਿੱਤਾ ਜਾਂਦਾ ਹੈ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਾ ਦਿੱਤਾ ਜਾਵੇ, ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਵਿੱਚ ਚਿਣਾ ਦਿੱਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਪੋਤਿਆਂ ਦੀ ਸ਼ਹਾਦਤ ਹੋ ਚੁੱਕੀ ਹੈ, ਤਾਂ ਮਾਤਾ ਗੁਜਰ ਕੌਰ ਜੀ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜਦੇ ਨੇ। ਤਾਂ ਉਸ ਤੋਂ ਬਾਅਦ ਇੱਕ ਨਦੀ ਦੇ ਕਿਨਾਰੇ ਇਹਨਾਂ ਦੀਆਂ ਮ੍ਰਿਤਕ ਦੇਹਾਂ ਜਿਹੜੀਆਂ ਨੇ ਸੁੱਟ ਦਿੱਤੀਆਂ ਜਾਂਦੀਆਂ ਨੇ। ਤਾਂ ਉਸ ਵਕਤ ਦੀਵਾਨ ਟੋਡਰਮਲ ਹੋਣਾ ਦੇ ਵੱਲੋਂ ਨਵਾਬ ਦੇ ਨਾਲ ਗੱਲ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਦਾ ਦਾਹ ਸੰਸਕਾਰ ਜਿਹੜਾ ਕਰਨਾ ਚਾਹੁੰਦੇ ਨੇ, ਪਰ ਨਵਾਬ ਵੱਲੋਂ ਉਸ ਵਕਤ ਸ਼ਰਤ ਰੱਖੀ ਜਾਂਦੀ ਹੈ ਕਿ ਮੁਗਲਾਂ ਦੀ ਜ਼ਮੀਨ ਦੇ ਉੱਤੇ ਇਹਨਾਂ ਦਾ ਦਾਹ ਸੰਸਕਾਰ ਨਹੀਂ ਹੋ ਸਕਦਾ। ਜੇਕਰ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਦਾਹ ਸੰਸਕਾਰ ਕਰਨਾ ਹੈ ਤਾਂ ਜ਼ਮੀਨ ਜਿਹੜੀ ਹੈ ਖਰੀਦਣੀ ਪਵੇਗੀ। ਤਾਂ ਉਸ ਵਕਤ ਸਭ ਤੋਂ ਮਹਿੰਗੀ ਜ਼ਮੀਨ ਦੀਵਾਨ ਟੋਡਰਮਲ ਹੋਣਾ ਦੇ ਵੱਲੋਂ ਖਰੀਦੀ ਗਈ ਸੀ। ਇਤਿਹਾਸਕਾਰ ਦੱਸਦੇ ਨੇ 4 ਸਕੁਆਇਰ ਮੀਟਰ ਦੀ ਜਿਹੜੀ ਜ਼ਮੀਨ ਹੈ ਖਰੀਦੀ ਗਈ ਸੀ। 78,000 ਮੋਹਰਾਂ ਜਿਹੜੀਆਂ ਨੇ ਖੜੀਆਂ ਕਰਕੇ ਵਿਛਾਈਆਂ ਗਈਆਂ ਨੇ। ਤਾਂ ਸਭ ਤੋਂ ਅਮੀਰ ਸ਼ਖਸੀਅਤਾਂ ਵਿੱਚੋਂ ਮੰਨੇ ਜਾਂਦੇ ਨੇ ਦੀਵਾਨ ਟੋਡਰਮਲ ਜੀ, ਜਿਨ੍ਹਾਂ ਦੇ ਵੱਲੋਂ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੇ ਜੋ ਦਾਹ ਸੰਸਕਾਰ ਦੀ ਸੇਵਾ ਨਿਭਾਈ ਗਈ ਹੈ। ਤੇ ਇਹਨਾਂ ਦੀ ਦਾਹ ਸੰਸਕਾਰ ਦੀ ਸੇਵਾ ਦੇ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਹੋਣਾ ਵੱਲੋਂ ਚੰਦਨ ਦੀ ਲੱਕੜੀ ਦੇ ਬਾਲਣ ਦੀ ਸੇਵਾ ਵੀ ਜਿਹੜੀ ਹੈ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਜਿਹੜੇ ਨਵਾਬ ਨੂੰ ਪਤਾ ਲੱਗਦਾ ਹੈ ਤਾਂ ਨਵਾਬ ਦੇ ਵੱਲੋਂ ਇਸ ਬਦਲੇ ਦੇ ਵਿੱਚ ਜੋ ਦੀਵਾਨ ਟੋਡਰਮਲ ਹੈ ਉਸ ਦੀ ਹਵੇਲੀ ਨੂੰ ਤਾਂ ਉਸ ਦੀ ਸੰਪਤੀ ਨੂੰ ਜਿਹੜਾ ਨਸ਼ਟ ਕਰ ਦਿੱਤਾ ਜਾਂਦਾ ਹੈ। ਪਰ ਕਈ ਇਤਿਹਾਸਕਾਰ ਇਹ ਵੀ ਮੰਨਦੇ ਨੇ ਕਿ ਭਾਈ ਟੋਡਰਮਲ ਜਿਹੜੇ ਨੇ ਉਹਨਾਂ ਤੇ ਅਤਿਆਚਾਰ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਪਰ ਕੁਝ ਇਤਿਹਾਸਕਾਰ ਜਿਹੜੇ ਨੇ ਇਹ ਮੰਨਦੇ ਨੇ ਕਿ ਭਾਈ ਟੋਡਰਮਲ ਉਸ ਤੋਂ ਬਾਅਦ ਇਸ ਥਾਂ ਤੋਂ ਚਲੇ ਜਾਂਦੇ ਨੇ, ਉਹਨਾਂ ਨੂੰ ਆਪਣੀ ਇਹ ਹਵੇਲੀ ਜਿਹੜੀ ਹੈ ਛੱਡ ਕੇ ਜਾਣਾ ਪੈਂਦਾ। ਤੇ ਕੁਝ ਇਹ ਵੀ ਮੰਨਦੇ ਨੇ ਕਿ ਉਹਨਾਂ ਦੇ ਜੋ ਅਗਲੇ ਵੰਸ਼ਜ ਨੇ ਮਾਛੀਵਾੜਾ ਦੇ ਵਿੱਚ ਅੱਜ ਵੀ ਆਪਣਾ ਜੀਵਨ ਬਤੀਤ ਕਰ ਰਹੇ ਨੇ। ਕੈਮਰਾ ਪਰਸਨ ਰਮਨ ਨਾਲ ਮਨਪ੍ਰੀਤ ਕੌਰ, Live Punjabi TV, Fatehgarhsahib.
ਤੁਸੀਂ ਦੇਖ ਰਹੇ ਹੋ Live Punjabi TV.